ਕਾਬਲ ਦਾ ਇੱਕ ਸਿੱਖ ਆ ਜਿਹਦਾ ਨਾਮ ਆ ਕਰੋੜੀ ਮੱਲ। ਗੁਰੂ ਰਾਮਦਾਸ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਦੋਵੇਂ ਹੱਥ ਜੋੜ ਕੇ ਖਲੋਤਾ ਵਾ। ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਮੇਰੇ ਮਾਤਾ ਪਿਤਾ ਨੇ ਮੇਰਾ ਨਾਂ ਤੇ ਕਰੋੜੀ ਮੱਲ ਰੱਖਿਆ, ਪਰ ਮੇਰੇ ਕੋਲ ਕੋਈ ਕਰੋੜਾਂ ਦੀ ਜਾਇਦਾਦ ਨਹੀਂ। ਤੇ ਚੇਤੇ ਰੱਖਿਓ, ਸਾਡੇ ਪੰਜਾਬੀਆਂ ਨੂੰ ਬੜੀ ਆਦਤ ਆ, ਜਿਹੜਾ ਮੇਰੇ ਵਰਗਾ ਨਾ ਲਿੱਸਾ ਜਿਹਾ ਹੋਵੇ ਨਾ ਸਰੀਰ ਦਾ, ਉਹਨੂੰ ਕਹਿਣਗੇ ਕਿੱਦਾਂ ਭਲਵਾਨਾ, ਤੇ ਜਿਹੜਾ ਮੇਰੇ ਵਰਗਾ ਸਾਈਕਲ ਤੇ ਜਾਵੇ, ਜਿਹਦੇ ਪਹੁੰਚੇ ਵੀ ਗਰੀਸ ਨਾਲ ਲਿਬੜੇ ਹੋਣਗੇ, ਉਹਨੂੰ ਕਹਿਣਗੇ ਕਿੱਦਾਂ ਵਲੈਤੀਆ। ਤੇ ਯਾਦ ਰੱਖਿਓ, ਸਾਨੂੰ ਟਾਂਚਾ ਕਰਨ ਦੀ ਆਦਤ ਨਹੀਂ ਜਾਂਦੀ। ਹੁਣ ਇਹਦੇ ਕੋਲ ਕਰੋੜਾਂ ਦੀ ਜਾਇਦਾਦ ਨਹੀਂ ਤੇ ਲੋਕੀ ਕਰੋੜੀ ਮੱਲ ਕਰੋੜੀ ਮੱਲ ਕਹਿ ਕੇ ਛੇੜਦੇ ਆ। ਤੇ ਹੁਣ ਸਿੱਖ ਆ ਗਿਆ ਪੂਰੇ ਗੁਰੂ ਦੀ ਗੋਦ ਦੇ ਵਿੱਚ, ਕਹਿਣ ਲੱਗਾ ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ, ਆਹ ਲੋਕੀ ਕਰੋੜੀ ਮੱਲ ਕਰੋੜੀ ਮੱਲ ਕਹਿ ਕੇ ਛੇੜਦੇ ਆ, ਸਤਿਗੁਰੂ ਸੱਚੇ ਪਾਤਸ਼ਾਹ ਜੀ ਮੇਰਾ ਕਾਰੋਬਾਰ ਚੱਲੇ ਨਾ ਤੇ ਮੈਂ ਤੁਹਾਡੇ ਚਰਨਾਂ ਦੇ ਉੱਤੇ ਦਸਵੰਧ ਕੱਢ ਕੇ ਲੈ ਕੇ ਆਵਾਂ। ਇੱਕ ਮੇਰੀ ਬੇਨਤੀ ਨਾਲ ਹੀ ਪ੍ਰਮਾਣ ਕਰ ਲਿਓ, ਜੇ ਕਿਤੇ ਅਰਦਾਸ ਦਿਲ ਦੇ ਵਿੱਚੋਂ ਹੋ ਜਾਵੇ ਨਾ ਤੇ ਫਿਰ ਗੁਰੂ ਦੇ ਦਰ ਤੇ ਪ੍ਰਮਾਣ ਹੋ ਜਾਂਦੀ ਹੈ। ਧਿਆਨ ਕਰਿਓ ਜਰਾ ਜੀ, ਅਰਦਾਸ ਕਰਨ ਵਾਲਾ ਵੀ ਪੂਰਾ ਹੋਵੇ ਤੇ ਅਰਦਾਸ ਸੁਣਨ ਵਾਲਾ ਵੀ ਪੂਰਾ ਹੋਵੇ। ਕਿਤੇ ਐਦਾਂ ਨਾ ਹੋਵੇ ਵੀ ਅਰਦਾਸ ਕਰਨ ਵਾਲੇ ਦੇ ਮਨ 'ਚ ਵੀ ਦੋ ਚਿੱਤੀ ਹੋਵੇ ਬਈ ਜੇ ਤੇ ਗੁਰੂ ਗ੍ਰੰਥ ਸਾਹਿਬ ਦੇ ਅੱਗੇ ਅਰਦਾਸ ਪੂਰੀ ਹੋ ਗਈ ਠੀਕ ਆ, ਨਹੀਂ ਤੇ ਫਿਰ ਮੈਂ ਵੀਰਵਾਰੇ ਵਾਲੇ ਦਿਨ ਕਿਤੇ ਚਾਦਰ ਵੀ ਚੜਾ ਕੇ ਆਉਂਗਾ। ਜੇ ਇੱਥੋਂ ਵੀ ਅਰਦਾਸ ਨਾ ਪੂਰੀ ਹੋਵੇ ਕਿਸੇ ਪੰਡਿਤ ਨੂੰ ਵੀ ਖਾ ਲੂੰਗਾ। ਤੇ ਫਿਰ ਮਨ ਜਿਹਦਾ ਦੋ ਚਿੱਤਾ ਹੋ ਜਾਂਦਾ, ਉਹਦੀਆਂ ਅਰਦਾਸਾਂ ਪੂਰੀਆਂ ਨਹੀਂ ਹੁੰਦੀਆਂ। ਤੇ ਚੇਤੇ ਰੱਖਿਓ, ਫਿਰ ਜਿਹੜਾ ਇੱਕ ਮਨ ਇਕਾਗਰ ਹੋ ਕੇ ਅਰਦਾਸ ਪੂਰੇ ਗੁਰੂ ਦੇ ਚਰਨਾਂ ਵਿੱਚ ਕਰ ਦੇਵੇ, ਹਾਂ ਸੁਣਨ ਵਾਲਾ ਅਧੂਰਾ ਨਹੀਂ ਹੋਣਾ ਚਾਹੀਦਾ, ਸੁਣਨ ਵਾਲਾ ਵੀ ਪੂਰਾ ਹੋਣਾ ਚਾਹੀਦਾ। ਤੇ ਜਿਸ ਗੁਰੂ ਗ੍ਰੰਥ ਸਾਹਿਬ ਦੀ ਆਪਾਂ ਗੋਦ ਵਿੱਚ ਜੁੜ ਕੇ ਬੈਠੇ ਆ, ਗੁਰੂ ਅਰਜਨ ਦੇਵ ਜੀ ਕਹਿੰਦੇ ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ,
ਪੂਰੇ ਕੇ ਗੁਣ ਗਾਓ।
ਇੱਕ ਸ਼ਾਇਰ ਲਿਖਦਾ, ਕਹਿੰਦਾ ਖੁਦਾ ਮਨਜ਼ੂਰ ਕਰਤਾ ਹੈ ਦੁਆ ਜਬ ਦਿਲ ਸੇ ਹੋਤੀ ਹੈ, ਮੁਸ਼ਕਿਲ ਤੋਂ ਇਹ ਇਹ ਬੜੀ ਮੁਸ਼ਕਿਲ ਸੇ ਹੋਤੀ ਹੈ। ਲੋ ਕਰੋੜੀ ਮੱਲ ਨੇ ਜਨ ਬਣ ਕੇ ਅਰਦਾਸ ਕੀਤੀ, ਬਿਰਥੀ ਕਦੇ ਨਾ ਹੋ ਗਈ
ਜਨ ਕੀ ਅਰਦਾਸ।
ਤੇ ਕਰੋੜੀ ਮੱਲ ਦਾ ਕਾਰੋਬਾਰ ਚੱਲਿਆ, ਇਤਿਹਾਸਕਾਰ ਦੱਸਦੇ ਆ ਇਹਨੇ ਛੇਵੇਂ ਪਾਤਸ਼ਾਹ ਵਾਸਤੇ ਨਾ ਦੋ ਕੀਮਤੀ ਘੋੜੇ ਖਰੀਦੇ ਆ, ਇੱਕ ਦਾ ਨਾਂ ਦਿਲਬਾਗ ਆ, ਇੱਕ ਦਾ ਨਾਂ ਗੁਲਬਾਗ ਆ। ਸਵਾ ਸਵਾ ਲੱਖ ਦੀ ਦੋਵਾਂ ਘੋੜਿਆਂ ਤੇ ਕਾਠੀ ਪਾ ਕੇ ਨਾ ਇਹ ਜਦੋਂ ਨਾ ਕਾਬਲ ਤੋਂ ਤੁਰਿਆ।